ਗੁਰੂ ਕਿਰਪਾ ਸਦਕਾ ਜਿਸ ਪ੍ਰਾਣੀ ਦੇ ਵੱਲ ਗੁਰੂ ਸਾਹਿਬਾਨ ਹੋ ਜਾਣ, ਭਾਵ ਜਿਹਦੇ ਉੱਤੇ ਗੁਰੂ ਮਹਾਰਾਜ ਜੀ ਦੀ ਕਿਰਪਾ ਬਣ ਜਾਂਦੀ ਹੈ ਜੀ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਡਰ ਦੁਨਿਆਵੀ ਲੋਕਾਂ ਦਾ ਜਾਂ ਮਾਇਆ ਦਾ ਜਿਹੜਾ ਹਉਮੈ ਵਾਲਾ ਰੋਗ ਹੈ, ਉਹ ਨਹੀਂ ਡਰਾ ਸਕਦਾ। ਭਾਵ ਉਹ ਨਾ ਹੰਕਾਰੀ ਬਣਦੇ ਨੇ, ਨਾ ਅਤਿਆਚਾਰੀ ਬਣਦੇ ਨੇ, ਉਹ ਸਗੋਂ ਪਰਉਪਕਾਰੀ ਬਣਦੇ ਨੇ। ਬਚਨ ਮਹਾਰਾਜ ਜੀ ਦਾ, ਜਾਮ ਗੁਰੂ ਹੈ ਵਲ ਤਾਨੇ ਕਿਆ ਗਾਰਬ ਦੀਜੈ, ਜਾਮ ਗੁਰੂ ਹੈ ਵਲ ਲਖ ਬਾਹੀ ਕਿਆ ਕੀਜੈ। ਐਸੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਵਾਰ ਵਾਰ ਨਮਸਕਾਰ ਕਰੀਏ ਜੀ, ਸ਼ੁਕਰਾਨਾ ਕਰੀਏ ਜੀ। ਗੁਰੂ ਮਹਾਰਾਜ ਆਪ ਸਹਾਈ ਹੋਣ ਜੀ।